ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV. ਮੈਂ ਹਾਂ England ਤੋਂ ਪੱਤਰਕਾਰ ਸੁਖਜਿੰਦਰ ਸਿੰਘ ਢੱਡੇ। ਅੱਜ ਚਾਰ ਜੁਲਾਈ ਜੁਲਾਈ ਦਿਨ ਅਹ, ਵੀਰਵਾਰ ਨੂੰ ਬਰਤਾਨੀਆ 'ਚ ਜਿਹੜੀਆਂ ਲੋਕ ਸਭਾ ਦੀਆਂ ਵੋਟਾਂ ਪੈ ਰਹੀਆਂ ਨੇ, ਸਰਕਾਰ ਚੁਣੀ ਜਾਵੇਗੀ ਤੇ ਇਸ ਵੇਲੇ ਅਸੀਂ ਮੌਜੂਦ ਹਾਂ ਅਹ, ਇੱਕ Polling ਸਟੇਸ਼ਨ ਦੇ ਬਾਹਰ, ਜਿੱਥੇ ਕਿ ਅਹ, ਬਹੁਤ ਘੱਟ ਗਿਣਤੀ 'ਚ, ਬਹੁਤ ਮੱਠੀ ਰਫ਼ਤਾਰ 'ਚ ਜਿਹੜੇ ਵੋਟਰ ਜਿਹੜੇ ਉਹ ਅਹ, ਵੋਟਾਂ ਪਾਉਣ ਲਈ ਆ ਰਹੇ ਨੇ ਤੇ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਅਹ, ਮੁਖਤਾਰ ਸਿੰਘ ਜੀ ਝੰਡੇਰ। ਝੰਡੇਰ ਸਾਹਿਬ, ਅਹ, ਤੁਸੀਂ ਦੇਖ ਰਹੇ ਜੇ ਬਹੁਤ ਘੱਟ ਗਿਣਤੀ 'ਚ ਲੋਕ ਜਿਹੜੇ ਆ ਅਹ, ਵੋਟਾਂ ਪਾਉਣ ਲਈ ਆ ਰਹੇ ਨੇ, ਬਹੁਤ ਘੱਟ ਉਤਸ਼ਾਹ ਪਾਇਆ ਜਾ ਰਿਹਾ, ਕਿਉਂਕਿ ਇਹ ਇਹਦਾ ਕੀ ਕਾਰਨ ਹੈ? ਕਿਉਂਕਿ ਅਹ, ਦੋ ਪਾਰਟੀਆਂ ਦਾ ਮੁੱਖ ਮੁਕਾਬਲਾ ਇਸ ਵੇਲੇ ਬਣਿਆ ਹੋਇਆ, Conservative Party ਤੇ Labour Party, ਤੇ ਜਿਹੜੇ ਚੋਣ ਸਰਵੇਖਣ ਆਏ ਸੀ ਉਹਨਾਂ ਦੇ ਵਿੱਚ Labour Party ਜਿਹੜੀ ਆ ਇਸ ਵੇਲੇ ਜਿਹੜੀ ਸੱਤਾ 'ਚ ਆਉਂਦੀ ਨਜ਼ਰ ਆ ਰਹੀ ਆ, ਪਰ ਵੋਟਰਾਂ 'ਚ ਬਹੁਤ ਘੱਟ ਉਤਸ਼ਾਹ ਆ। ਲੋਕ ਕੋਈ ਵੀ ਜਿਹੜਾ ਵੋਟਰ ਜਿਹੜਾ ਉਹ ਦਿਖ ਨਹੀਂ ਰਿਹਾ ਕਿ ਜਿਹੜਾ ਵੋਟ ਪਾਉਣ ਆਇਆ ਹੋਵੇ, ਕਿਉਂਕਿ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦਸ ਵਜੇ ਦਸ ਵਜੇ ਤੱਕ, ਰਾਤ ਦਸ ਵਜੇ ਤੱਕ ਵੋਟਾਂ ਜਿਹੜੀਆਂ ਪੈਣਗੀਆਂ, ਪਰ ਲੋਕਾਂ 'ਚ ਅਹ, ਜਿਹੜਾ ਉਤਸ਼ਾਹ ਮੱਠਾ ਪਾਇਆ ਜਾ ਰਿਹਾ। ਕੀ ਕਾਰਨ ਇਹਦਾ?
ਇਹਦਾ ਦੇਖੋ ਜੀ, ਕਾਰਨ ਇਹ ਆ ਕਿ ਇੱਥੇ ਹਰੇਕ ਬੰਦਾ ਵਰਕ ਕਰਦਾ ਆ, ਹਰੇਕ ਆਦਮੀ ਵਰਕ ਵਰਕ ਕਰ ਕਰਦਾ ਹੈ ਤੇ ਉਹ ਛੁੱਟੀ ਦਾ ਕਾਰਨ ਇਹ ਬਣਿਆ ਕਿ ਅੱਜ ਦਿਨ ਛੁੱਟੀ ਨਹੀਂ ਗੀ। ਜਾਂ ਤਾਂ ਸਰਕਾਰ ਨੂੰ ਛੁੱਟੀ ਕਰ ਦੇਣੀ ਚਾਹੀਦੀ ਸੀ ਅੱਜ ਦੇ ਦਿਨ ਤੇ ਜਾਂ ਫਿਰ ਇਹ ਪੰਜ ਵਜੇ ਤੋਂ ਬਾਅਦ ਜਿਹੜਾ ਛੁੱਟੀ ਕਰਕੇ ਲੋਕ ਆਉਣਗੇ ਤੇ ਪੰਜ ਵਜੇ ਤੋਂ ਬਾਅਦ ਜਿਹੜੀਆਂ ਵੋਟਾਂ ਦੇ Polling ਜਿਹੜੇ ਆ ਉਹ ਜ਼ਿਆਦਾ ਭਰਨਗੇ। ਤੇ ਕਿਉਂਕਿ ਅ, ਇਹਦਾ ਕਾਰਨ ਇਹ ਆ ਕਿ ਹਰੇਕ ਬੰਦਾ ਵਰਕ ਕਰਦਾ ਕਿ ਇਹਦਾ ਛੁੱਟੀ ਕਰਕੇ ਇੱਥੇ ਗੁਜ਼ਾਰਾ ਨਹੀਂ ਆ। ਸੋ ਇਸ ਕਰਕੇ ਸਾਰੇ ਆਪੋ ਆਪਣੇ ਕੰਮਾਂ ਧੰਦਿਆਂ ਤੇ ਗਏ ਆ ਤੇ ਕੰਮ ਕਰਦੇ ਆ ਤੇ ਵਰਕ ਕਰਨ ਗਏ ਆ। ਸੋ ਅ, ਦੂਸਰੀ ਗੱਲ ਇਹ ਆ ਕਿ ਐਤਕੀ ਅੱਗੇ ਨਾਲੋਂ ਜ਼ਿਆਦਾ ਉਤਸ਼ਾਹ ਦੇਖਣ 'ਚ ਲੋਕਾਂ ਦੇ, ਕੈਂਡੀਡੇਟਾਂ ਦੇ ਵਿੱਚ ਵੀ ਮਿਲਿਆ ਆ ਕਿ ਉਹਨਾਂ ਨੇ ਪੋਸਟਰ ਛਪਾਏ ਆ, ਟੀਵੀਆਂ ਤੇ ਹਰੇਕ ਜਗ੍ਹਾ ਤੇ ਉਹਨਾਂ ਨੇ ਆਪਣਾ ਜ਼ੋਰ ਲਾਇਆ ਕਿ ਵੋਟ ਮੰਗੀ ਆ ਲੋਕਾਂ ਤੋਂ। ਲੋਕ ਵੀ ਵੋਟ ਜ਼ਰੂਰ ਪਾਉਣਗੇ ਕਿਉਂਕਿ ਇਹ ਬਦਲਾਅ ਆ ਰਿਹਾ ਆ। ਐਤਕੀ Labour Party ਅੱਗੇ ਆ ਰਹੀ ਆ, ਕਿਉਂਕਿ ਇਸ ਦਾ ਮੁੱਖ ਕਾਰਨ ਇਹ ਆ ਕਿ ਹੁਣ ਦੀ ਸਰਕਾਰ ਨੇ, ਮੌਜੂਦਾ ਸਰਕਾਰ ਨੇ ਇਹ ਲੇਬਰ ਲਈ ਕੁਛ ਕੀਤਾ ਨੀਗਾ। ਜ਼ਿਆਦਾਤਰ ਇਹਨਾਂ ਦੇ ਮੇਨ ਮੁੱਦੇ ਜਿਹੜੇ ਹੁਣ ਦੇ ਆ, ਇਹ ਇਹ ਆ Labour Party ਦੇ ਕਿ ਇਹਨੀ ਇੱਕ ਐਨ ਐਸ ਦਾ ਇਹਨੀ ਮੁੱਦਾ ਅੱਗੇ ਲਿਆ, ਇੱਕ ਇਹਨਾਂ ਨੇ ਅਹ, ਜਿਹੜੇ ਬੱਚੇ ਨੌਜਵਾਨ ਪੜ੍ਹ ਰਹੇ ਆ ਉਹਨਾਂ ਵਾਸਤੇ ਵੀ ਇਹਨਾਂ ਨੇ ਅੱਗੇ ਹੋਰ ਅ, ਉਪਰਾਲਾ ਕੀਤਾ ਆ, ਕਰਨ ਦੀ ਕੋਸ਼ਿਸ਼ ਕੀਤੀ ਆ, ਕਿਹਾ ਹੈ ਲੋਕਾਂ ਨੂੰ ਵੀ ਅਸੀਂ ਕਰਾਂਗੇ ਤੇ ਇਹਨਾਂ ਦੀ ਐਜੂਕੇਸ਼ਨ ਜਿਹੜੀ ਆ ਵਧੀਆ ਹੋਵੇ ਬੱਚਿਆਂ ਦੀ। ਤੇ ਤੀਜਾ ਇਹਨਾਂ ਨੇ ਪੁਲਿਸ ਨੂੰ ਇੱਕ ਹੋਰ ਅ, ਵਧੀਆ ਚਾਰਜ ਦੇਣੇ ਦੇਣੇ ਆ ਕਰਨੇ ਆ ਕਿ ਇੱਥੇ ਜਿਹੜਾ ਕ੍ਰਾਈਮ ਆ ਉਹ ਘੱਟ ਸਕੇ ਤੇ ਕ੍ਰਾਈਮ ਨਾ ਜ਼ਿਆਦਾ ਵਧੇ। ਤੇ ਹੋਰ ਵੀ ਇੱਦਾਂ ਦੇ ਕਈ ਮੁੱਦਿਆਂ ਦੇ ਉੱਤੇ ਇਹਨਾਂ ਨੇ ਆਪਣੇ ਅ, ਚੋਣ ਲੜਨ ਦਾ ਫੈਸਲਾ ਕੀਤਾ। ਸੋ ਇਸ ਲਈ ਲੋਕ ਐਤਕੀ Labour Party ਦੀ ਚਾਹਵਾਨ ਇਸ ਕਰਕੇ ਆ ਕਿ ਇਹ ਪਾਰਟੀ ਜਿਹੜੀ ਆ ਬਣੀ ਆ ਲੇਬਰ ਤੋਂ ਹੀ ਬਣੀ ਆ ਤੇ ਇਹ ਉੱਨੀ ਸੌ ਦੇ ਵਿੱਚ ਹੋਂਦ 'ਚ ਆਈ ਸੀ ਤੇ ਇਹਦੇ ਛੇ ਵਾਰੀ Prime Minister ਰਹਿ ਚੁੱਕੇ ਆ ਇੱਥੇ ਦੇ ਪ੍ਰਧਾਨ ਮੰਤਰੀ ਤੇ ਤੇਰਾਂ ਵਾਰ ਇੱਥੇ ਦੇ ਜਿਹੜੇ ਪਾਰਲੀਮੈਂਟ 'ਚ ਅੱਗੇ ਜਾ ਚੁੱਕੇ ਆ। ਸੋ ਇਸ ਕਰਕੇ ਇਹ ਪਾਰਟੀ ਬਹੁਤ ਅੱਗੇ ਵੀ ਕੰਮ ਇਹਨੇ ਵਧੀਆ ਕੀਤੇ ਤੇ ਹੁਣ ਵੀ ਕੰਮ ਕਰੂਗੀ, ਉਮੀਦ ਆ।
ਬਹੁਤ ਧੰਨ- ਧੰਨਵਾਦ ਤੁਹਾਡਾ ਜੀ। ਇਹ ਜੇ ਜੇਕਰ ਗੱਲ ਕਰੀਏ ਲੋਕ ਸਭਾ ਹਲਕਿਆਂ ਦੀ ਤੇ ਬਰ- ਪੂਰੇ ਬਰਤਾਨੀਆ ਵਿੱਚ ਛੇ ਸੌ ਪੰਜਾਹ ਦੇ ਕਰੀਬ ਲੋਕ ਸਭਾ ਹਲਕੇ ਹਨ, ਜਿਹਦੇ ਵਿੱਚ ਪੰਤਾਲੀ ਸੌ ਤੋਂ ਵੱਧ ਜਿਹੜੇ ਅ, ਉਮੀਦਵਾਰ ਆਪਣੀ ਕਿਸਮਤ ਅਜਮਾ ਰਹੇ ਆ। ਜੇਕਰ ਮੌਜੂਦਾ ਕੰਜ਼ਰਵੇਟਿਵ ਪਾਰਟੀ ਦੀ ਸਰਕਾਰ ਕਰੀ ਅ, ਸਰਕਾਰ ਦੀ ਗੱਲ ਕਰੀਏ, ਉਹਨਾਂ ਦੀ ਪ੍ਰਾਪਤੀਆਂ ਦੀ ਗੱਲ ਕਰੀਏ ਜਾਂ ਉਹਨਾਂ ਦੇ ਕਾਰਜਕਾਲ ਦੀ ਗੱਲ ਕਰੀਏ, ਤਾਂ ਪਿਛਲੇ ਸਮੇਂ ਦੌਰਾਨ ਤਿੰਨ ਜਿਹੜੇ ਪ੍ਰਧਾਨ ਮੰਤਰੀ ਇਸ ਪਾਰਟੀ ਦੇ, ਕੰਜ਼ਰਵੇਟਿਵ ਪਾਰਟੀ ਦੇ, ਸਮੇਂ-ਸਮੇਂ ਤੇ ਬਦਲ ਚੁੱਕੇ ਆ। ਪਰ ਜੇਕਰ ਅ, ਇੱਥੋਂ ਦੇ ਹਾਲਾਤਾਂ ਦੀ ਗੱਲ ਕਰੀਏ, UK ਦੇ ਜੋ ਮੌਜੂਦਾ ਹਾਲਾਤ ਹੈ, ਤੇ ਮਹਿੰਗਾਈ ਬਹੁਤ ਵੱਧ ਚੁੱਕੀ ਹੈ, ਕੌਂਸਲ ਟੈਕਸ ਵੱਧ ਚੁੱਕੀ ਹੈ, ਘਰਾਂ ਦੇ ਜਿਹੜੇ ਮੁਰਗੇਜਾਂ ਜਿਹੜੀ ਬਹੁਤ ਵੱਧ ਚੁੱਕੀ ਹੈ, ਵਿਆਜ ਬਹੁਤ ਵੱਧ ਚੁੱਕੀ ਹੈ, ਤੇ ਜਿਹੜੇ ਲੋਕ ਹੈ ਇਸ ਵੇਲੇ ਪਰੇਸ਼ਾਨ ਨੇ ਮੌਜੂਦਾ ਸਰਕਾਰ ਤੋਂ। ਪਰ ਇਸ ਲਈ ਜਿਹੜਾ ਇਹ ਕਿਆਸ ਅਰਾਈਆਂ ਲ- ਲਗਾਈਆਂ ਜਾ ਰਹੀਆਂ ਕਿ ਇਸ ਵਾਰ ਜਿਹੜਾ ਆ ਉਹ Labour Party ਦੀ ਸਰਕਾਰ ਜਿਹੜੀ ਆ ਉਹ ਚੁਣ ਕੇ ਅੱਗੇ ਆਈ ਤੇ ਆਏਗੀ, ਤੇ ਲੋਕਾਂ ਵੱਲੋਂ ਜਿਹੜੀਆਂ ਕਾਫੀ ਜਿਹੜੀਆਂ ਉਮੀਦਾਂ ਜਿਹੜੀਆਂ ਲੇਬਰ ਸਰਕਾਰ ਤੇ ਜਿਹੜੀ ਆਉਣ ਵਾਲੀ ਸਰਕਾਰ ਤੇ ਲਗਾਈਆਂ ਗਈਆਂ। ਮੈਂ ਸੁਖਜਿੰਦਰ ਸਿੰਘ ਢੱਡੇ, Ajit WebTV, England.